ਹਲੇ ਪੱਟੀ ਚੱਲਦੀ ਹੈ ਅੱਜ ਕੱਲ।
ਨੇਤਾ ਜੀ ਬੈਲੈਂਸ ਸ਼ੀਟ ਦੇ ਵਿੱਚ ਤੁਹਾਡਾ ਸਵਾਗਤ ਹੈ। ਸਾਡਾ ਖਾਸ ਪ੍ਰੋਗਰਾਮ ਜੋ ਲੀਡਰਾਂ ਦੀ ਬੈਲੈਂਸ ਸ਼ੀਟ ਤੁਹਾਡੇ ਸਾਹਮਣੇ ਰੱਖੇਗਾ। ਦੇਸ਼ ਭਰ ਦੇ ਵਿੱਚ ਜਿੰਨੇ ਵੱਡੇ ਨੇਤਾ ਆਪਣਾ ਐਫੀਡੇਵਿਟ ਫਾਈਲ ਕਰਨਗੇ, ਉਹਨਾਂ ਤੋਂ ਅਸੀਂ ਅਸੈਸ ਕਰਕੇ ਤੁਹਾਨੂੰ ਦੱਸਾਂਗੇ ਕਿ ਕਿੰਨੀ ਜਾਇਦਾਦ ਉਹਨਾਂ ਦੇ ਕੋਲ ਹੈ। ਅੱਜ ਵਾਰੀ ਹੁਣ ਰਾਹੁਲ ਗਾਂਧੀ ਦੀ ਹੈ। ਰਾਹੁਲ ਗਾਂਧੀ ਨੇ ਅੱਜ ਕੇਰਲਾ ਦੇ ਵਾਇਨਾਡ ਸੀਟ ਤੋਂ ਆਪਣਾ ਨਾਮਜ਼ਦਗੀ ਪੱਤਰ ਭਰਿਆ। ਇਸ ਨਾਮਜ਼ਦਗੀ ਪੱਤਰ ਦੇ ਵਿੱਚ ਜਿਹੜਾ ਐਫੀਡੇਵਿਟ ਰਾਹੁਲ ਗਾਂਧੀ ਨੇ ਲਾਇਆ, ਉਹਦੇ ਵਿੱਚ ਉਹਨਾਂ ਨੇ ਆਪਣੀ ਜਾਇਦਾਦ ਦਾ ਪੂਰਾ ਬਿਊਰਾ ਦਿੱਤਾ ਹੈ। ਉਹ ਹੁਣ ਤੁਹਾਡੇ ਸਾਹਮਣੇ ਮੈਂ ਰੱਖਣ ਜਾ ਰਿਹਾ। ਰਾਹੁਲ ਗਾਂਧੀ ਦੇ ਕੋਲ ਪਚਵੰਜਾ ਹਜ਼ਾਰ ਰੁਪਏ ਕੈਸ਼ ਨੇ। ਰਾਹੁਲ ਗਾਂਧੀ ਦੇ ਕੋਲ ਛੱਬੀ ਲੱਖ ਪੱਚੀ ਹਜ਼ਾਰ ਇੱਕ ਸੌ ਸਤਵੰਜਾ ਰੁਪਏ ਦੀ ਜੁਐਲਰੀ ਹੈਗੀ ਹੈ। ਇਹਦੇ ਨਾਲ ਹੀ ਰਾਹੁਲ ਗਾਂਧੀ ਦੇ ਕੋਲ ਮੂਵੇਬਲ ਐਸੈਟਸ ਪੂਰੇ ਬਣਦੇ ਨੇ ਨੌਂ ਕਰੋੜ ਚੌਵੀ ਲੱਖ ਉਨਾਹਠ ਹਜ਼ਾਰ ਦੋ ਸੌ ਚੌਂਹਠ ਰੁਪਏ ਦੇ, ਜਿਹਦੇ ਵਿੱਚ ਕੈਸ਼, ਮੂਵੇਬਲ ਐਸੈਟਸ ਦੇ ਵਿੱਚ ਜੁਐਲਰੀ ਆ ਜਾਂਦੀ ਹੈ, ਕੈਸ਼ ਆ ਜਾਂਦਾ ਹੈ, ਜਾਂ ਸ਼ੇਅਰ ਮਾਰਕੀਟ 'ਚ ਪੈਸਾ ਲਾਇਆ, ਮਿਊਚੁਅਲ ਫੰਡ, ਬੈਂਕ ਖਾਤਿਆਂ ਦੇ ਵਿੱਚ ਜਿਹੜੀ ਜਮ੍ਹਾਂ ਰਾਸ਼ੀ ਹੁੰਦੀ ਹੈ, ਸਾਰੀ ਮਿਲਾ ਕੇ ਬਣਦੀ ਹੈ ਨੌਂ ਕਰੋੜ ਚੌਵੀ ਲੱਖ ਉਨਾਹਠ ਹਜ਼ਾਰ ਦੋ ਸੌ ਚੌਂਹਠ ਰੁਪਏ ਦੀ। ਮੂਵੇਬਲ ਐਸੈਟ ਦੇ ਵਿੱਚ ਗੱਡੀਆਂ ਵੀ ਆਉਂਦੀਆਂ ਨੇ, ਪਰ ਰਾਹੁਲ ਗਾਂਧੀ ਕੋਲ ਕੋਈ ਗੱਡੀ ਨਹੀਂ ਹੈਗੀ। ਨਾ ਪੰਜ ਸਾਲ ਪਹਿਲਾਂ ਸੀਗੀ, ਦੋ ਹਜ਼ਾਰ ਉੱਨੀ ਦੇ ਵਿੱਚ ਸੀਗੀ, ਨਾ ਹੀ ਅੱਜ ਰਾਹੁਲ ਗਾਂਧੀ ਦੇ ਕੋਲ ਕੋਈ ਗੱਡੀ ਹੈਗੀ ਹੈ। ਇਹ ਬੜਾ ਹੈਰਾਨੀਜਨਕ ਫੈਕਟ ਜਿਹੜਾ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਰਾਹੁਲ ਗਾਂਧੀ ਦੇ ਕੋਲ ਕੋਈ ਗੱਡੀ ਨਹੀਂ ਹੈਗੀ, ਪਰ ਜਿਹੜੀ ਚਲ ਸੰਪਤੀ ਉਹਨਾਂ ਦੀ, ਮੂਵੇਬਲ ਐਸੈਟਸ ਨੇ, ਉਹ ਹੈਗੀ ਹੈ ਨੌਂ ਕਰੋੜ ਚੌਵੀ ਲੱਖ ਉਨਾਹਠ ਹਜ਼ਾਰ ਦੋ ਸੌ ਚੌਂਹਠ ਰੁਪਏ ਦੀ। ਇਸੇ ਤਰ੍ਹਾਂ ਇਮੂਵੇਬਲ ਐਸੈਟਸ, ਜਿਹਦੇ ਵਿੱਚ ਕਮਰਸ਼ੀਅਲ ਬਿਲਡਿੰਗਸ, ਰੈਜ਼ੀਡੈਂਸ਼ੀਅਲ ਬਿਲਡਿੰਗਸ ਜਾਂ ਫਿਰ ਕੋਈ ਐਗਰੀਕਲਚਰ ਲੈਂਡ ਹੋਵੇ, ਉਹਦੇ ਬਾਰੇ ਦੱਸਿਆ ਜਾਂਦਾ ਹੈ। ਉਹ ਇਮੂਵੇਬਲ ਐਸੈਟਸ ਰਾਹੁਲ ਗਾਂਧੀ ਦੇ ਕੋਲ ਹੈਗੇ ਨੇ ਗਿਆਰਾਂ ਕਰੋੜ ਪੰਦਰਾਂ ਲੱਖ ਦੋ ਹਜ਼ਾਰ ਪੰਜ ਸੌ ਅਠਾਨਵੇਂ ਰੁਪਏ ਦੀ, ਜਿਨ੍ਹਾਂ ਦੀ ਵੈਲਿਊ ਇਸ ਵੇਲੇ ਗਿਆਰਾਂ ਕਰੋੜ ਰੁਪਏ ਤੋਂ ਵੱਧ ਹੈ। ਲਾਇਬਿਲਿਟੀਜ਼, ਦੇਣਦਾਰੀਆਂ ਕਿੰਨੀਆਂ ਨੇ ਰਾਹੁਲ ਗਾਂਧੀ ਤੇ? ਉਣੰਜਾ ਹਜ਼ਾਰ ਉਨਾਸੀ ਉਣੰਜਾ ਲੱਖ ਉਨਾਸੀ ਹਜ਼ਾਰ ਇੱਕ ਸੌ ਚੁਰਾਸੀ ਰੁਪਏ, ਪੰਜਾਹ ਲੱਖ ਦੇ ਲਗਭਗ ਜਿਹੜਾ ਹੈ ਰਾਹੁਲ ਗਾਂਧੀ ਦੀ ਦੇਣਦਾਰੀਆਂ ਵੀ ਹੈਗੀਆਂ ਨੇ। ਨੌਂ ਕਰੋੜ ਦੀ ਮੈਂ ਪਹਿਲਾਂ ਦੱਸੀ ਤੁਹਾਨੂੰ ਮੂਵੇਬਲ ਐਸੈਟਸ, ਇਮੂਵੇਬਲ ਐਸੈਟਸ ਦੱਸੇ ਗਿਆਰਾਂ ਕਰੋੜ ਰੁਪਏ ਤੋਂ ਵੱਧ ਦੇ ਨੇ। ਫਿਰ ਗੱਡੀ ਕੋਈ ਨਹੀਂ ਹੈਗੀ ਰਾਹੁਲ ਗਾਂਧੀ ਦੇ ਕੋਲ। ਇਹਦੇ ਨਾਲ ਹੀ ਅੱਜ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਕ੍ਰਿਮੀਨਲ ਕੇਸਿਸ ਨੇ ਉਹਨਾਂ ਦੇ ਖਿਲਾਫ ਚੱਲਦੇ ਪਏ ਨੇ, ਉਹ ਉਹਨਾਂ ਦੀ ਗਿਣਤੀ ਅਠਾਰਾਂ ਹੈ। ਅਠਾਰਾਂ ਪੈਂਡਿੰਗ ਕੇਸਿਸ ਚੱਲ ਰਹੇ ਨੇ ਰਾਹੁਲ ਗਾਂਧੀ ਦੇ ਖਿਲਾਫ। ਇੱਕ ਦੇ ਵਿੱਚ ਉਹਨਾਂ ਨੂੰ ਸਜ਼ਾ ਵੀ ਹੋਈ ਹੈ, ਉਸ ਤੋਂ ਇਲਾਵਾ ਅਠਾਰਾਂ ਪੈਂਡਿੰਗ ਕੇਸ ਚੱਲ ਰਹੇ ਨੇ, ਜਿਹਦੀ ਜਾਣਕਾਰੀ ਅੱਜ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਆਪਣੀ ਨਾਮਜ਼ਦਗੀ ਪੱਤਰ ਭਰਨ ਵੇਲੇ ਦਿੱਤੇ। ਹੁਣ ਆਪਾਂ ਗੱਲ ਰਾਹੁਲ ਗਾਂਧੀ ਦੀ ਕਰ ਰਹੇ ਹਾਂ। ਬੜਾ ਇੰਟਰਸਟਿੰਗ ਫੈਕਟ ਰਾਹੁਲ ਗਾਂਧੀ ਦੇ ਬਾਰੇ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਰਾਹੁਲ ਗਾਂਧੀ ਨੇ ਆਪਣੀ ਜਾਇਦਾਦ, ਆਪਣੀ ਕਮਾਈ ਡਬਲ ਕਿਵੇਂ ਕੀਤੀ। ਬੜਾ ਹੈਰਾਨੀ ਕਰਨ ਵਾਲਾ, ਹੈਰਾਨ ਕਰਨ ਵਾਲਾ ਇਫੈਕਟ ਹੈ। ਰਾਹੁਲ ਗਾਂਧੀ ਦੇ ਕੋਲ ਦੋ ਹਜ਼ਾਰ ਉੱਨੀ ਦੇ ਵਿੱਚ ਮੂਵੇਬਲ ਐਸੈਟਸ, ਚਲ ਸੰਪਤੀ ਜਿਹੜੀ ਹੈ, ਉਹ ਸੀਗੀ ਪੰਜ ਕਰੋੜ ਅੱਸੀ ਲੱਖ।
ਉਨਾਹਠ ਹਜ਼ਾਰ ਸੱਤ ਸੌ ਨੜਿਨਵੇਂ ਰੁਪਏ ਦੀ। ਪੰਜ ਕਰੋੜ ਦੇ ਲਗਭਗ ਜਾਂ ਛੇ ਕਰੋੜ ਦੇ ਲਗਭਗ ਮੂਵੇਬਲ ਐਸੈਟਸ ਪਹਿਲਾਂ ਸੀਗੇ ਰਾਹੁਲ ਗਾਂਧੀ ਦੇ ਕੋਲ ਦੋ ਹਜ਼ਾਰ ਉੱਨੀ ਦੇ ਵਿੱਚ। ਇਸ ਵਾਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਾਹੁਲ ਗਾਂਧੀ ਦੇ ਕੋਲ ਹੁਣ ਨੌਂ ਕਰੋੜ ਚੌਵੀ ਲੱਖ ਉਣੰਜਾ ਹਜ਼ਾਰ ਦੋ ਸੌ ਚੌਂਹਠ ਰੁਪਏ ਦੇ ਮੂਵੇਬਲ ਐਸੈਟਸ ਨੇ, ਸਾਢੇ ਨੌਂ ਕਰੋੜ ਦੇ ਆਸ-ਪਾਸ ਉਹ ਇਸ ਵੇਲੇ ਮੂਵੇਬਲ ਐਸੈਟਸ ਹੁਣ ਰਾਹੁਲ ਗਾਂਧੀ ਦੇ ਕੋਲ ਨੇ। ਪਿਛਲੀ ਵਾਰ ਪੰਜ ਕਰੋੜ ਅੱਸੀ ਲੱਖ, ਇਸ ਵਾਰ ਨੌਂ ਕਰੋੜ ਚੌਵੀ ਲੱਖ, ਵਾਧਾ ਹੋਇਆ। ਹੁਣ ਵਾਧਾ ਕਿਵੇਂ ਹੋਇਆ, ਇਹ ਬੜਾ ਇੰਟਰਸਟਿੰਗ ਫੈਕਟ ਹੈ। ਰਾਹੁਲ ਗਾਂਧੀ ਨੇ ਇਹਨਾਂ ਪੰਜ ਸਾਲਾਂ ਦੇ ਵਿੱਚ ਸ਼ੇਅਰ ਮਾਰਕੀਟ ਦੇ ਵਿੱਚ ਦੱਬ ਕੇ ਇਨਵੈਸਟ ਕੀਤਾ। ਪਿਛਲੇ ਵਾਰ ਦੋ ਹਜ਼ਾਰ ਉੱਨੀ ਦੇ ਐਫੀਡੇਵਿਟ 'ਚ ਉਹਨਾਂ ਦੇ ਸ਼ੇਅਰ ਮਾਰਕੀਟ 'ਚ ਬਹੁਤ ਜ਼ਿਆਦਾ ਇਨਵੈਸਟਮੈਂਟ ਨਹੀਂ ਸੀਗੀਆਂ। ਸ਼ੇਅਰ ਮਾਰਕੀਟ ਤੋਂ ਕਹਿਣ ਦਾ ਭਾਵ ਹੈ ਕਿ ਜਿਹੜੇ ਇਕੁਇਟੀ ਸ਼ੇਅਰਸ ਨੇ ਉਹਨਾਂ ਦੇ ਵਿੱਚ ਇਨਵੈਸਟਮੈਂਟ ਨਹੀਂ ਸੀਗੀ, ਮਿਊਚੁਅਲ ਫੰਡ ਦੇ ਵਿੱਚ ਜ਼ਰੂਰ ਇਨਵੈਸਟਮੈਂਟ ਸੀਗੀ ਰਾਹੁਲ ਗਾਂਧੀ ਦੀ, ਪਰ ਇਸ ਵਾਰ ਉਹਨਾਂ ਨੇ ਇਕੁਇਟੀ ਸ਼ੇਅਰਸ, ਸਰਲ ਭਾਸ਼ਾ ਦੇ ਵਿੱਚ ਦੱਸਾਂ ਤੇ ਸ਼ੇਅਰ ਮਾਰਕੀਟ ਦੇ ਵਿੱਚ ਦੱਬ ਕੇ ਇਨਵੈਸਟ ਕੀਤਾ, ਜਿਹਦੇ ਨਾਲ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋ ਗਿਆ। ਰਾਹੁਲ ਗਾਂਧੀ ਨੇ ਜਿਹੜੇ ਸ਼ੇਅਰਸ ਨੇ ਰਾਹੁਲ ਗਾਂਧੀ ਦੇ ਕੋਲ ਇਸ ਵੇਲੇ, ਉਹਦੀ ਵੈਲਿਊ ਚਾਰ ਕਰੋੜ ਤੇਤੀ ਲੱਖ ਸੱਠ ਹਜ਼ਾਰ ਪੰਜ ਸੌ ਉੱਨੀ ਹੈ। ਤੁਸੀਂ ਹੁਣ ਆਪ ਸਮਝ ਗਏ ਹੋਵੋਗੇ ਕਿ ਪਿਛਲੀ ਵਾਰ ਪੰਜ ਸਾਢੇ ਪੰਜ ਕਰੋੜ ਰੁਪਏ ਦੇ ਮੂਵੀਬਲ ਐਸੈਟ ਸੀਗੇ, ਇਸ ਵਾਰ ਜਦੋਂ ਸ਼ੇਅਰ ਮਾਰਕੀਟ ਦਾ ਜ਼ਿਕਰ ਕਰ ਰਹੇ ਹਾਂ, ਸ਼ੇਅਰ ਮਾਰਕੀਟ ਦੇ ਵਿੱਚ ਜਦੋਂ ਰਾਹੁਲ ਗਾਂਧੀ ਨੇ ਪੈਸਾ ਲਾਇਆ ਉਹਨਾਂ ਦੀ ਕਮਾਈ ਡਬਲ ਹੋ ਗਈ। ਹੁਣ ਇਸ ਵੇਲੇ ਮੂਵੇਬਲ ਐਸੈਟਸ ਉਹਨਾਂ ਦੇ ਕੋਲ ਸਾਢੇ ਨੌਂ ਕਰੋੜ ਦੇ ਆਸ-ਪਾਸ ਪਹੁੰਚ ਜਾਂਦੇ ਨੇ, ਯਾਨੀ ਕਿ ਡਬਲ ਹੋ ਗਏ ਪੰਜ ਸਾਲਾਂ ਦੇ ਵਿੱਚ। ਹੁਣ ਜਿੱਥੇ ਰਾਹੁਲ ਗਾਂਧੀ ਲਗਾਤਾਰ ਨਰਿੰਦਰ ਮੋਦੀ ਸਰਕਾਰ ਤੇ ਇਕਨੋਮੀ ਨੂੰ ਲੈ ਕੇ ਤੰਜ ਕੱਸਦੇ ਨੇ, ਲਗਾਤਾਰ ਉਹਨਾਂ ਤੇ ਹਮਲਾ ਕਰਦੇ ਨੇ ਕਿ ਇਕਨੋਮੀ ਜਿਹੜੀ ਹੈ ਤਹਿਸ ਨਹਿਸ ਹੋ ਗਈ, ਉਸੇ ਪੰਜ ਸਾਲ ਦੇ ਕਾਰਜਕਾਲ ਵਿੱਚ ਰਾਹੁਲ ਗਾਂਧੀ ਨੇ ਜਦੋਂ ਇਹ ਆਥੈਂਟਿਕ ਜਾਣਕਾਰੀ ਇਲੈਕਸ਼ਨ ਕਮਿਸ਼ਨ ਦੇ ਅੱਗੇ ਰੱਖੀ ਤਾਂ ਉਹਦੇ 'ਚ ਸਾਨੂੰ ਪਤਾ ਲੱਗਿਆ ਕਿ ਰਾਹੁਲ ਗਾਂਧੀ ਦੀ ਇਨਕਮ ਵੀ ਵਧੀਆ ਹੈ ਔਰ ਇਨਕਮ ਸ਼ੇਅਰ ਮਾਰਕੀਟ ਦੇ ਨਾਲ ਵਧੀਆ। ਕਿਹੜੇ ਕਿਹੜੇ ਸ਼ੇਅਰ ਮਾਰਕੀਟ ਹੁਣ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਚੱਲਦਾ ਜਾਂ ਅਸੀਂ ਸਾਰੇ ਸ਼ੇਅਰਾਂ ਦੇ ਵਿੱਚ ਮੈਨੂੰ ਲੱਗਦਾ ਕਿ ਬੜਾ ਧਿਆਨ ਦਿੰਦੇ ਹਾਂ ਕਿ ਕਿਹੜੇ ਸ਼ੇਅਰ ਵਧੀਆ ਚੱਲਦੇ ਪਏ ਨੇ, ਤਾਂ ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ ਕਿ ਰਾਹੁਲ ਗਾਂਧੀ ਨੇ ਕਿਹੜੇ ਸ਼ੇਅਰਸ ਦੇ ਵਿੱਚ ਇਨਵੈਸਟ ਕੀਤਾ ਜਿਹਦੇ ਨਾਲ ਉਹਨਾਂ ਦੀ ਕਮਾਈ ਇਸ ਵੇਲੇ ਚਾਰ ਕਰੋੜ ਤੇਤੀ ਲੱਖ ਸੱਠ ਹਜ਼ਾਰ ਪੰਜ ਸੌ ਉੱਨੀ ਹੈ, ਜਿਹਦੀ ਵੈਲਿਊ ਚਾਰ ਕਰੋੜ ਤੇਤੀ ਲੱਖ ਸੱਠ ਹਜ਼ਾਰ ਪੰਜ ਸੌ ਉੱਨੀ ਹੈ। ਤਾਂ ਮੈਂ ਆਪਣੇ ਸਹਿਯੋਗੀ ਰਾਹੁਲ ਨੂੰ ਕਹਾਂਗਾ ਕਿ ਇੱਕ ਵਾਰੀ ਆਪਾਂ ਸ਼ੇਅਰਸ ਦੀ ਜਾਣਕਾਰੀ ਦਈਏ। ਇਹ ਦੇਖੋ, ਇਹ ਜਿਹੜੇ ਸ਼ੇਅਰਸ ਨੇ ਜਿਵੇਂ Asian Paints, Bajaj Finance, Deepak Nitrite Limited, Divi's Laboratories, Doctor Lal Path, Hindustan Unilever ਨਜ਼ਰ ਆ ਰਿਹਾ ਹੈ, ਆਈਸੀਆਈਸੀਆਈ ਬੈਂਕ ਨਜ਼ਰ ਆ ਰਿਹਾ ਹੈ, ਆਈਟੀਸੀ ਲਿਮਟਿਡ ਨਜ਼ਰ ਆ ਰਿਹਾ ਹੈ, ਨੈਸਲੇ ਨਜ਼ਰ ਆ ਰਿਹਾ ਹੈ, ਪੀਡੀਲਾਈਟ ਨਜ਼ਰ ਆ ਰਿਹਾ ਹੈ, ਟਾਟਾ ਕੰਸਲਟੈਂਸੀ ਸਰਵਿਸਿਜ਼ ਦੇ ਵਿੱਚ ਇਨਵੈਸਟ ਕਰਦੇ ਨੇ, ਟਾਈਟਨ ਦੇ ਵਿੱਚ ਇਨਵੈਸਟ ਕਰਦੇ ਨੇ, ਤਾਂ ਬ੍ਰਿਟਾਨੀਆ ਦੇ ਵਿੱਚ ਇਨਵੈਸਟ ਕਰਦੇ ਨੇ ਰਾਹੁਲ ਗਾਂਧੀ। ਤਾਂ ਇਹ ਨਾਲ ਬਿਊਰਾ ਦਿੱਤਾ ਪਿਆ ਕਿੰਨੇ ਕਿੰਨੇ ਸ਼ੇਅਰ ਮਾਰਕੀਟ ਵੈਲਿਊ ਇਹਨਾਂ ਦੀ ਹੈਗੀ ਹੈ। ਤਾਂ ਇਹ ਬੜਾ ਇੰਟਰਸਟਿੰਗ ਫੈਕਟ ਆਪਾਂ ਤੁਹਾਨੂੰ ਦੱਸ ਰਹੇ ਹਾਂ, ਜਦੋਂ ਰਾਹੁਲ ਗਾਂਧੀ ਦੀ ਇਨਕਮ ਦੇ ਵਿੱਚ ਵਾਧਾ ਹੋਇਆ, ਜਦੋਂ ਰਾਹੁਲ ਗਾਂਧੀ ਦੇ ਮੂਵੇਬਲ ਐਸੈਟਸ ਦੇ ਵਿੱਚ ਵਾਧਾ ਹੋਇਆ। ਪਿਛਲੀ ਵਾਰੀ ਮੈਂ ਫਿਰ ਤੁਹਾਨੂੰ ਦੱਸ ਰਿਹਾ, ਰਾਹੁਲ ਗਾਂਧੀ ਦੇ ਜਿਹੜੇ ਇਮੂਵੇਬਲ ਐਸੈਟ ਸੀਗੇ, ਮੈਂ ਮੂਵੇਬਲ ਤੁਹਾਨੂੰ ਦੱਸਦੇ, ਇਮੂਵੇਬਲ ਐਸੈਟ ਸੀਗੇ ਸੱਤ ਕਰੋੜ ਤ੍ਰਿਆਨਵੇਂ ਲੱਖ ਤਿੰਨ ਹਜ਼ਾਰ ਨੌ ਸੌ ਸਤੱਤਰ ਰੁਪਏ ਦੇ, ਉਹ ਹੁਣ ਇਮੂਵੇਬਲ ਜਿਹੜੇ ਨੇ ਉਹ ਗਿਆਰਾਂ ਕਰੋੜ ਦੇ ਉੱਪਰ ਦੇ ਹੋ ਗਏ ਨੇ, ਜਿਹੜੀ ਉਹਨਾਂ ਦੀ ਜ਼ਮੀਨ ਦੀ ਜਿਹੜੀ ਕੀਮਤ ਹੋਏਗੀ, ਕਿਉਂਕਿ ਜਿਹੜੀ ਅੱਜ ਉਹਨਾਂ ਨੇ ਬਿਊਰਾ ਦਿੱਤਾ ਉਹ ਇੱਕ ਬਿਲਡਿੰਗ ਹੈ, ਕਮਰਸ਼ੀਅਲ ਬਿਲਡਿੰਗ ਹੈ ਗੁੜਗਾਵਾਂ ਦੀ, ਗੁਰੂਗ੍ਰਾਮ ਦੀ, ਉਹਦੀ ਵੈਲਿਊ ਦੱਸੀ ਉਹਨਾਂ ਨੇ ਗਿਆਰਾਂ ਕਰੋੜ ਪੰਦਰਾਂ ਲੱਖ ਰੁਪਏ। ਤਾਂ ਇੱਕ ਬਿਲਡਿੰਗ ਦੀ ਵੈਲਿਊ ਉਹ ਵੀ ਵੱਧ ਗਈ। ਇਹਦੇ ਨਾਲ ਹੀ ਲਾਇਬਿਲਿਟੀਜ਼, ਪਿਛਲੀ ਵਾਰ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਰਾਹੁਲ ਗਾਂਧੀ ਨੇ ਬਿਊਰਾ ਦਿੱਤਾ ਸੀ, ਉਦੋਂ ਉਹਨਾਂ ਤੇ ਕਰਜ਼ਾ ਸੀਗਾ ਬਹੱਤਰ ਲੱਖ ਦਾ। ਇਸ ਵਾਰੀ ਉਹ ਰਹਿ ਗਿਆ ਉਣੰਜਾ ਲੱਖ ਦਾ। ਪੰਜਾਹ ਲੱਖ ਦੇ ਆਸ-ਪਾਸ ਦੀ ਦੇਣਦਾਰੀਆਂ ਉਹਨਾਂ ਦੀਆਂ ਹੁਣ ਰਹਿ ਗਈਆਂ ਨੇ। ਪਿਛਲੀ ਵਾਰੀ ਮਿਊਚੁਅਲ ਫੰਡ ਦੇ ਵਿੱਚ ਜਿਹੜਾ ਰਾਹੁਲ ਗਾਂਧੀ ਨੇ ਇਨਵੈਸਟ ਕੀਤਾ ਸੀਗਾ, ਉਹ ਇਨਵੈਸਟਮੈਂਟ ਸੀਗੀ ਪੰਜ ਕਰੋੜ ਉੱਨੀ ਲੱਖ ਰੁਪਏ ਦੀ। ਇਸ ਵਾਰੀ ਜਿਹੜੀ ਰਾਹੁਲ ਗਾਂਧੀ ਦੀ ਮਿਊਚੁਅਲ ਫੰਡ ਦੀ ਇਨਵੈਸਟਮੈਂਟ ਹੈ, ਉਹ ਤਿੰਨ ਕਰੋੜ ਇਕਿਆਸੀ ਲੱਖ ਦੀ ਹੈ। ਮਿਊਚੁਅਲ ਫੰਡ ਥੋੜਾ ਘਟਾਇਆ ਰਾਹੁਲ ਗਾਂਧੀ ਨੇ, ਸ਼ੇਅਰ ਮਾਰਕੀਟ ਦੇ ਵਿੱਚ ਇਸ ਵਾਰੀ ਇਨਵੈਸਟ ਕੀਤਾ ਤੇ ਉਹਦੇ ਵਿੱਚ ਉਹਨਾਂ ਦੀ ਵੈਲਿਊ ਜਿਹੜੀ ਹੈ ਇਸ ਵੇਲੇ ਚਾਰ ਕਰੋੜ ਤੇਤੀ ਲੱਖ ਸੱਠ ਹਜ਼ਾਰ ਪੰਜ ਸੌ ਉੱਨੀ ਬਣ ਚੁੱਕੀ ਹੈ। ਜੁਐਲਰੀ ਦੇ ਵਿੱਚ ਵੀ ਥੋੜਾ ਰਾਹੁਲ ਗਾਂਧੀ ਦੇ ਵਾਧਾ ਹੋਇਆ ਹੈ। ਪਿਛਲੀ ਵਾਰੀ ਜਿਹੜੀ ਜ਼ਿਕਰ ਕੀਤਾ ਗਿਆ ਜੁਐਲਰੀ ਦਾ, ਉਹ ਦੋ ਲੱਖ ਇਕਾਨਵੇਂ ਹਜ਼ਾਰ ਤਿੰਨ ਸੌ ਸਤਾਹਠ ਸੀ। ਇਸ ਵਾਰ ਉਸ ਜੁਐਲਰੀ ਦੀ ਵੈਲਿਊ ਜਿਹੜੀ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਛੱਬੀ ਲੱਖ ਪੱਚੀ ਹਜ਼ਾਰ ਇੱਕ ਸੌ ਸਤਵੰਜਾ ਹੋ ਚੁੱਕੀ ਹੋਈ ਹੈ। ਇਸ ਤਰ੍ਹਾਂ ਇਹ ਜੁਐਲਰੀ ਦੇ ਵਿੱਚ ਵੀ ਰਾਹੁਲ ਗਾਂਧੀ ਦੇ ਵਾਧਾ ਹੋਇਆ। ਪਰ ਇਹ ਬੜਾ ਇੰਟਰਸਟਿੰਗ ਫੈਕਟ ਸਾਨੂੰ ਸਾਰਿਆਂ ਨੂੰ ਵੈਸੇ ਮੈਨੂੰ ਲੱਗਦਾ ਹੈ ਕਿ ਜਿਹੜੇ ਲੋਕ ਵੀ ਇਨਵੈਸਟਮੈਂਟ ਦੇ ਵਿੱਚ ਥੋੜਾ ਬਹੁਤ ਧਿਆਨ ਦਿੰਦੇ ਨੇ ਜਾਂ ਸ਼ੇਅਰ ਮਾਰਕੀਟ ਦੇ ਵਿੱਚ ਜਿਨ੍ਹਾਂ ਦੀ ਤਵੱਜੋ ਹੈਗੀ ਹੈ, ਜਿਨ੍ਹਾਂ ਦਾ ਧਿਆਨ ਸ਼ੇਅਰ ਮਾਰਕੀਟ 'ਚ ਹੈ, ਤਾਂ ਬੜੀ ਵੱਡੀ ਉਦਾਹਰਣ ਰਾਹੁਲ ਗਾਂਧੀ ਦੀ ਨਿਕਲ ਕੇ ਆਈ ਹੈ ਕਿ ਰਾਹੁਲ ਗਾਂਧੀ ਨੇ ਇਹਨਾਂ ਪੰਜ ਸਾਲਾਂ ਦੇ ਵਿੱਚ ਜਿਹੜੀਆਂ ਮਸ਼ਹੂਰ ਕੰਪਨੀਆਂ ਨੇ ਦੇਸ਼ ਦੀਆਂ, ਟਾਟਾ ਹੋਵੇ, ਨੈਸਲੇ ਹੋਵੇ, ਬ੍ਰਿਟਾਨੀਆ ਜਾਂ ਜਿੰਨੀਆਂ ਵੀ ਮਸ਼ਹੂਰ ਕੰਪਨੀਆਂ ਮੈਂ ਤੁਹਾਨੂੰ ਹੁਣੇ ਦਿਖਾਈਆਂ, ਇਹਨਾਂ ਸਾਰੀ ਕੰਪਨੀਆਂ ਦੇ ਸ਼ੇਅਰ ਖਰੀਦੇ। ਉਹਨਾਂ ਸ਼ੇਅਰ ਦੀ ਵੈਲਿਊ ਜਿਹੜੀ ਹੈ ਚਾਰ ਕਰੋੜ ਤੇਤੀ ਲੱਖ ਹੈ। ਇਹ ਕੁੱਲ ਮਿਲਾ ਕੇ ਰਾਹੁਲ ਗਾਂਧੀ ਦੀ ਮੂਵੇਬਲ ਐਸੈਟਸ ਦੀ ਵੈਲਿਊ ਵੀ ਵੱਧ ਗਈ ਹੈ ਇਹਦੇ ਨਾਲ। ਪਿਛਲੀ ਵਾਰ ਉਹ ਪੰਜ ਕਰੋੜ ਅੱਸੀ ਲੱਖ ਸੀ, ਇਸ ਵਾਰ ਨੌਂ ਕਰੋੜ ਚੌਵੀ ਲੱਖ ਹੋ ਗਈ ਹੈ। ਹੁਣ ਇਸ ਨੂੰ ਲੈ ਕੇ, ਇਸ ਐਫੀਡੇਵਿਟ ਨੂੰ ਲੈ ਕੇ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਨੂੰ ਵੀ ਥੋੜਾ ਜਿਹਾ ਵਿਰੋਧੀ ਪਾਰਟੀ, ਉਹਨਾਂ ਦੇ ਵਿਰੋਧੀ ਯਾਨੀ ਕਿ bjp ਵਾਲਿਆਂ ਦੇ ਨਿਸ਼ਾਨੇ ਤੇ ਉਹ ਆ ਸਕਦੇ ਨੇ, ਕਿਉਂਕਿ ਲਗਾਤਾਰ ਰਾਹੁਲ ਗਾਂਧੀ ਤੇ ਇਹ ਕਹਿੰਦੇ ਸੀਗੇ ਕਿ ਇਕਨੋਮੀ ਜਿਹੜੀ ਹੈ ਬਿਲਕੁਲ ਕ੍ਰੈਸ਼ ਕਰ ਗਈ ਹੈ। ਨਰਿੰਦਰ ਮੋਦੀ ਦੇ ਬਾਰ-ਬਾਰ ਉਹ ਇਕਨੋਮੀ ਨੂੰ ਲੈ ਕੇ ਹੀ ਸਵਾਲ ਚੱਕਦੇ ਸੀਗੇ ਕਿ ਇਕਨੋਮੀ ਇਹਨਾਂ ਦੇ ਕਾਰਜਕਾਲ ਦੇ ਵਿੱਚ ਕ੍ਰੈਸ਼ ਕਰ ਗਈ ਹੈ। ਪਰ ਰਾਹੁਲ ਗਾਂਧੀ ਦੇ ਜੇ ਆਪਣੀ ਆਪਾਂ ਮੂਵੇਬਲ ਐਸੈਟਸ ਤੇ ਝਾਤ ਮਾਰੀਏ ਕਿ ਉਹਨਾਂ ਦੀ ਗਰੋਥ ਕਿਵੇਂ ਹੋਈ, ਤਾਂ ਉਹ ਸ਼ੇਅਰ ਮਾਰਕੀਟ ਦੇ ਵਿੱਚ ਇਨਵੈਸਟ ਕਰਨ ਤੇ ਹੀ ਉਹਨਾਂ ਦੀ ਗਰੋਥ ਹੋਈ। ਸ਼ੇਅਰਸ ਦੇ ਵਿੱਚ ਉਹਨਾਂ ਨੇ ਪੈਸਾ ਲਾਇਆ, ਜਿਹਦੇ ਨਾਲ ਉਹਨਾਂ ਦੀ ਮੂਵੇਬਲ ਐਸੈਟਸ ਦੀ ਕੀਮਤ ਜਿਹੜੀ ਹੈ ਉਹ ਵੱਧ ਗਈ ਹੈ। ਤਾਂ ਇਹ ਨੇਤਾ ਜੀ ਦੀ ਬੈਲੈਂਸ ਸ਼ੀਟ ਦੇ ਵਿੱਚ ਅੱਜ ਰਾਹੁਲ ਗਾਂਧੀ ਦਾ ਬਿਊਰਾ ਆਪਾਂ ਦੱਸਿਆ। ਲਗਾਤਾਰ ਤੁਹਾਨੂੰ ਆਪਾਂ ਹਰ ਨੇਤਾ ਦੀ ਜਾਣਕਾਰੀ ਇਸੇ ਤਰ੍ਹਾਂ ਦਿੰਦੇ ਰਵਾਂਗੇ ਔਰ ਉਹਦੀ ਐਨਾਲਿਸਿਸ ਵੀ ਕਰਾਂਗੇ ਕਿ ਆਖਿਰਕਾਰ ਜਾਇਦਾਦ ਵਧੀ ਤਾਂ ਵਧੀ ਕਿਵੇਂ, ਕੀ ਕੀ ਵਾਧਾ ਹੋਇਆ, ਕੀ ਕੀ ਘਾਟਾ ਹੋਇਆ, ਕਿੰਨਾ ਕਰਜ਼ਾ, ਸਾਰੀ ਜਾਣਕਾਰੀ ਤੁਹਾਨੂੰ ਆਪਾਂ ਦਿੰਦੇ ਰਵਾਂਗੇ। ਉਮੀਦ ਹੈ ਕਿ ਤੁਹਾਨੂੰ ਮੈਂ ਸਰਲ ਭਾਸ਼ਾ ਦੇ ਵਿੱਚ ਸਮਝਾ ਪਾਇਆ ਔਰ ਤੁਹਾਨੂੰ ਸਮਝ ਵੀ ਲੱਗੀ ਹੋਵੇਗੀ ਕਿ ਰਾਹੁਲ ਗਾਂਧੀ ਦੀ ਜਾਇਦਾਦ ਦਾ ਬਿਊਰਾ ਹੈ ਕੀ।